ਜਦ ਤੂੰ ਸੰਗਤ ਦੇ ਵਿੱਚ ਆ ਕੇ ਸਮਾ ਜਾਂਦਾ ਹੈ, ਫਿਰ ਗੁਰੂ ਇਹ ਗਿਆਨ ਦਿੰਦਾ, ਉਚਰਤ ਗੁਣ ਗੋਪਾਲ ਜਸ। ਆਪਣੀ ਇਹ ਰਸਨਾ ਤੋਂ ਨਾ ਤੂੰ ਉਸ ਅਕਾਲ ਪੁਰਖ ਪਰਮਾਤਮਾ ਰੱਬ ਜੀ ਦਾ ਜਸ ਉਚਾਰਨ ਕਰਨਾ ਹੈ, ਜੇ ਉਹ ਪਰਮਾਤਮਾ ਸੰਸਾਰ ਦੀ ਪਾਲਣਾ ਕਰਦਾ। ਇੱਕੋ ਹੀ ਹੈ, ਇੱਕ ਸ਼ਬਦ ਵਰਤਣਾ ਪੈਂਦਾ ਕਿ ਜੋ ਜਿਵੇਂ ਇੱਕੋ ਹੀ ਹੈ। ਤਾਂ ਇੱਥੇ ਮਾਲਕ ਜੀ ਨੇ ਕਿਹਾ ਗੋਪਾਲ ਦਾ ਗੋ ਦਾ ਭਾਵ ਹੈ ਧਰਤੀ ਤੇ ਪਾਲ ਦਾ ਭਾਵ ਹੈ ਪਾਲਣ ਵਾਲਾ। ਕਹਿੰਦੇ ਪ੍ਰਮਾਤਮਾ ਧਰਤੀ ਦੀ ਪਾਲਣਾ ਕਰਦਾ ਹੈ, ਤੂੰ ਆਪਣੀ ਰਸਨਾ ਤੋਂ ਉਸ ਪ੍ਰਮਾਤਮਾ ਰੱਬ ਜੀ ਦਾ ਜਸ ਗਾ। ਜਦੋਂ ਤੂੰ ਉਹਦੇ ਜਸ ਨੂੰ ਗਾਏਗਾ, ਉਚਾਰਨ ਕਰੇਗਾ, ਤਾਂ ਤੇਰੀ ਜ਼ਿੰਦਗੀ ਅੰਦਰ ਇਹ ਰਹਿਮਤ ਵਰਤਣੀ ਹੈ, ਦੂਰ ਤੇ ਜਮ ਭਾਗੈ। ਤੇਰੇ ਅੰਦਰ ਜਿਹੜਾ ਕੋਈ ਜਮਾਂ ਦਾ ਖੇੜਾ ਟਿਕ ਗਿਆ ਨਾ, ਜਿਹੜੇ ਕਾਰਜ ਕਰਨ ਨਹੀਂ ਦਿੰਦੇ, ਮਨ ਨੂੰ ਵੀ ਆਲਸੀ ਰੱਖਦੇ ਨੇ, ਮਨ ਵੀ ਜਿਹੜਾ ਉਹ ਨਾਮ ਤੇ ਨਾਮ ਦੇ ਨਾਲ ਜੁੜ ਕੇ।